ਯੁੱਧ ਨਸ਼ਿਆਂ ਵਿਰੁੱਧ ਤਹਿਤ ਕਮਿਸ਼ਨਰੇਟ ਪੁਲਿਸ ਜਲੰਧਰ ਵੱਲੋਂ ਪੁਲਿਸ ਕਮਿਸ਼ਨਰ ਸ਼੍ਰੀਮਤੀ ਧਨਪ੍ਰੀਤ ਕੌਰ, ਸੰਯੁਕਤ ਪੁਲਿਸ ਕਮਿਸ਼ਨਰ ਸ੍ਰੀ ਸੰਦੀਪ ਸ਼ਰਮਾ, ਏਡੀਸੀਪੀ ਹੈੱਡਕੁਆਟਰ ਸ੍ਰੀ ਸੁਖਵਿੰਦਰ ਸਿੰਘ ਅਤੇ ਏਸੀਪੀ ਵੈਸਟ ਸ੍ਰੀ ਸਰਵਨਜੀਤ ਸਿੰਘ ਦੀ ਅਗਵਾਈ ਵਿੱਚ ਸ਼ਹਿਰ ਭਰ ਵਿੱਚ ਵੱਖ-ਵੱਖ ਰਾਜ ਰਣਨੀਤੀ ਥਾਵਾਂ ਤੇ ਵਿਸ਼ੇਸ਼ ਨਿਰੀਖਣ ਅਤੇ ਤਲਾਸ਼ੀ ਮੁਹਿੰਮ ਚਲਾਈ ਗਈ। ਆਪਰੇਸ਼ਨ ਦੇ ਵੇਰਵਾ ਦਿੰਦਿਆਂ ਸੀਪੀ ਜਲੰਧਰ ਨੇ ਦੱਸਿਆ ਕਿ ਇਹ ਪਹਿਲ ਕਦਮੀ ਦਾ ਮੁੱਢਲਾ ਉਦੇਸ਼ ਗੈਰ ਕਾਨੂੰਨੀ ਨਸ਼ਿਆਂ ਤੇ ਵਪਾਰ ਤੇ ਸ਼ਿਕੰਜਾ ਕੱਸਣਾ ਤੇ ਸ਼ਹਿਰ ਦੀਆਂ ਹੱਦਾਂ ਅੰਦਰ ਗੈਰ ਕਾਨੂੰਨੀ ਗਤੀਵਿਧੀਆਂ ਨੂੰ ਨੱਥ ਪਾਉਣਾ ਸੀ। ਇਸ ਕਾਰਵਾਈ ਵਿੱਚ ਸ- ਉੱਚ ਸੰਵੇਦਨਸ਼ੀਲਤਾ ਵਾਲੇ ਖੇਤਰ ਜਿਵੇਂ ਕਿ bus stand, railway station, spa centre ਅਤੇ ਥਾਣਾ ਬਸਤੀ ਬਾਵਾ ਖੇਲ ਦੇ ਅਧੀਨ ਖੇਤਰ ਵਿੱਚ ਆਉਂਦੇ ਖੇਤਰ ਦੀ ਜਾਂਚ ਕੀਤੀ ਗਈ। ਸੀਪੀ ਜਲੰਧਰ ਨੇ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਉਹ ਨਸ਼ੇ ਦੇ ਸੌਦਾਗਰ ਸੰਬੰਧੀ ਜਾਣਕਾਰੀ ਸਾਂਝੀ ਕਰਕੇ ਪੁਲਿਸ ਨੂੰ ਸਾਥ ਦੇਣ। ਉਹਨਾਂ ਭਰੋਸਾ ਦਿਵਾਇਆ ਕਿ ਸੇਫ ਪੰਜਾਬ ਪਹਿਲਕਦਮੀ ਤਹਿਤ ਸੂਚਨਾ ਦੇਣ ਵਾਲਿਆਂ ਨੂੰ ਪਛਾਣ ਅਤੇ ਫੋਨ ਨੰਬਰ ਨੂੰ ਪੂਰੀ ਤਰ੍ਹਾਂ ਗੁਪਤ ਰੱਖਿਆ ਜਾਵੇਗਾ। ਇਹ ਦ੍ਰਿੜ ਸੰਕਲਪ ਕਾਰਵਾਈ ਨਸ਼ੀਲੇ ਪਦਾਰਥਾਂ ਤੇ ਗੈਰ ਕਾਨੂੰਨੀ ਨੈਟਵਰਕ ਨੂੰ ਖਤਮ ਕਰਨ ਅਤੇ ਜਨਤਕ ਸੁਰੱਖਿਆ ਨੂੰ ਬਰਕਰਾਰ ਰੱਖਣ ਲਈ ਜਲੰਧਰ ਪੁਲਿਸ ਦੀ ਅਟੁੱਟ ਵਚਨਬੱਧਤਾ ਨੂੰ ਦਰਸਾਉਂਦੀ ਹੈ। ਇਹ ਆਪਰੇਸ਼ਨ ਨਾਗਰਿਕ ਨਾਗਰਿਕਾਂ ਦੀ ਸਿਹਤ, ਤੰਦਰੁਸਤੀ ਦੀ ਰਾਖੀ ਅਤੇ ਜਲੰਧਰ ਭਰ ਵਿੱਚ ਕਾਨੂੰਨ ਵਿਵਸਥਾ ਨੂੰ ਮਜ਼ਬੂਤ ਕਰਨ ਵੱਲ ਇੱਕ ਹੋਰ ਮਹੱਤਵਪੂਰਨ ਕਦਮ ਹੈ। ਆਓ ਦੇਖਦੇ ਹਾਂ ਜਲੰਧਰ ਤੋਂ ਪੱਤਰਕਾਰ ਰਮੇਸ਼ ਗਾਵਾ ਦੀ ਐਲਐਮਆਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ।
ਮੈਮ, ਅੱਜ ਜੋ ਰੇਡ ਕੀਤੀ ਗਈ ਹੈਗੀ ਹੈ, ਕਿਸ ਰਿਗਾਰਡਿੰਗ ਰੇਡਸ ਰਹੀ ਹੈ ਔਰ ਕਿਸ ਕਿਸ ਇਲਾਕੇ 'ਚ ਰੇਡ ਰਹੀ ਹੈ?
ਦੇਖੋ, ਇਹ ਸਾਡੀ ਇੱਕ ਏਰੀਆ ਡੋਮੀਨੇਸ਼ਨ ਐਕਸਰਸਾਈਜ਼ ਹੈਗਾ, ਜਿਹਦੇ ਵਿੱਚ ਕਿ ਜੋ ਸਾਡੇ ਵੱਲੋਂ ਜਿਨ੍ਹਾਂ ਏਰੀਆ ਦੇ ਵਿੱਚ ਸਾਨੂੰ ਅ, ਨਸ਼ਾ ਵੇਚਣ ਦੀ ਇਤਲਾਹ ਆਉਂਦੀ ਹੈ ਜਾਂ ਪਹਿਲਾਂ ਵੀ ਇਤਲਾਹ ਆਉਂਦੀਆਂ ਰਹੀਆਂ ਸੇਫ ਪੰਜਾਬ ਟਿਪ ਲਾਈਨ ਦੇ ਉੱਪਰ, ਸੋ ਉਹਦੇ ਮੁਤਾਬਿਕ ਸਾਡੇ ਵੱਲੋਂ ਉੱਥੇ ਕਾਰਵਾਈ ਕੀਤੀ ਜਾਂਦੀ ਹੈ। ਸੇਫ ਪੰਜਾਬ ਟਿਪ ਲਾਈਨ, ਮੈਂ ਤੁਹਾਨੂੰ ਦੱਸਾਂਗੀ, ਇੱਥੇ ਪਬਲਿਕ ਦਾ ਕੋਈ ਵੀ ਬੰਦਾ ਆਪਣੀ ਆਇਡੈਂਟੀਟੀ ਤੇ ਨੰਬਰ ਛੁਪਾ ਕੇ ਦੱਸ ਸਕਦਾ ਹੈ ਵੀ ਕਿਸ ਏਰੀਆ ਦੇ ਵਿੱਚ ਨਸ਼ਾ ਵਿਕ ਰਿਹਾ ਹੈ। ਸੋ ਉਸ ਮੁਤਾਬਿਕ ਸਾਡੇ ਵੱਲੋਂ ਅੱਜ ਇਸ ਟਾਈਮ ਤੇ ਤਿੰਨ ਚਾਰ ਥਾਵਾਂ ਤੇ ਇਸ ਤਰ੍ਹਾਂ ਦਾ ਏਰੀਆ ਡੋਮੀਨੇਸ਼ਨ ਐਕਸਰਸਾਈਜ਼ ਕੀਤੀ ਜਾ ਰਹੀ ਹੈ। ਸੋ ਇਹਦੇ ਵਿੱਚ ਜੋ ਵੀ ਅ, ਕਾਰਵਾਈ ਹੋਏਗੀ, ਉਹ ਆਪਾਂ ਤੁਹਾਨੂੰ ਥੋੜ੍ਹੀ ਦੇਰ ਬਾਅਦ ਸ਼ੇਅਰ ਕਰਾਂਗੇ।
ਇਹ ਨਸ਼ੇ ਦੇ ਵਿਰੁੱਧ ਅੱਜ ਤੁਸੀਂ ਕਾਰਵਾਈ ਕਰ ਰਹੇ ਹੋ ਜਾਂ ਇੱਕ ਸਪਾ ਸੈਂਟਰ ਦੇ?
ਇਹ ਇੱਕ ਹਾਂ, ਮੈਂ ਉਹੀ ਦੱਸ ਰਹੀ ਸੀ ਕਿ ਇਹ ਇੱਕ ਯੁੱਧ ਨਸ਼ਾ ਵਿਰੁੱਧ ਦੀ ਵੀ ਹੈਗੀ ਹੈ ਤੇ ਸਾਡੇ ਕੋਲ ਇੱਕ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਵੀ ਸੀਗੀ ਕਿ ਕੁਝ ਹੋਰ ਥਾਵਾਂ ਤੇ ਵੀ ਗੈਰ ਕਾਨੂੰਨੀ ਅ, ਤਰੀਕੇ ਨਾਲ ਨਸ਼ਾ ਵੇਚਣ ਲਈ ਨਵੇਂ ਤਰੀਕੇ ਵੀ ਲੱਭੇ ਜਾ ਰਹੇ। ਸੋ ਉਹਦੇ ਵਿੱਚ ਸਾਡੇ ਵੱਲੋਂ ਅੱਜ ਅ, ਬੱਸ ਸਟੈਂਡ ਤੇ, ਰੇਲਵੇ ਸਟੇਸ਼ਨ ਤੇ ਤੇ ਸਪਾ ਸੈਂਟਰਾਂ ਤੇ ਵੀ ਇੱਕ ਚੈਕਿੰਗ ਕਰਾਈ ਗਈ ਹੈ। ਸੋ ਉਹ ਅਜੇ ਕਾਰਵਾਈ ਚੱਲ ਰਹੀ ਹੈ। ਜਿਵੇਂ ਵੀ ਉਸ 'ਚ ਕੋਈ ਕਾਰਵਾਈ ਹੋਏਗੀ ਤਾਂ ਆਪਾਂ ਤੁਹਾਡੇ ਨਾਲ
ਕਿਸ ਤਰ੍ਹਾਂ ਦੇ ਤਰੀਕੇ ਨਾਲ ਨਸ਼ਾ ਵੇਚਿਆ ਜਾ ਰਿਹਾ ਹੈ, ਨਵੇਂ ਕਿਹੜੇ ਤਰੀਕੇ?
ਅਜੇ ਅਜੇ ਅਸੀਂ ਚੈੱਕ ਕਰਾ ਰਹੇ ਹਾਂ ਉਸ ਨੂੰ। ਸਾਡੇ ਵੱਲੋਂ ਇਸ ਚੈਕਿੰਗ ਕਰਾਈ ਜਾ ਰਹੀ ਹੈ। ਜਿਵੇਂ ਵੀ ਕੋਈ ਚੀਜ਼ ਸਾਹਮਣੇ ਆਏਗੀ, ਆਪਾਂ ਉਸ ਨੂੰ ਸ਼ੇਅਰ
ਸਰ, ਇੱਕ ਚੀਜ਼ ਹੋਰ ਦੇਖੀ ਗਈ, ਜਿਹੜੇ ਡਿਲੀਵਰੀ ਬॉयਜ਼ ਹੈਗੇ, ਚਾਹੇ ਜ਼ੋਮੈਟੋ ਲਾ ਲਈਏ, ਚਾਹੇ ਬਲਿੰਕਿਟ ਲਾ ਲਈਏ ਜਾਂ ਕੋਈ ਹੋਰ, ਉਹਨਾਂ ਨੇ ਵੀ ਅੱਜ ਕੱਲ੍ਹ ਇਹ ਧੰਦਾ ਜਿਹੜਾ ਅਪਣਾਇਆ ਹੋਇਆ, ਉਹ ਇਸ ਤਰੀਕੇ ਦੇ ਨਾਲ ਵੀ ਕਿਤੇ ਨਾ ਕਿਤੇ ਸਪਲਾਈ ਕਰਦੇ ਹੋਏ ਨਜ਼ਰ ਆ ਰਹੇ ਨੇ। ਇਸ ਨੂੰ ਕਿਸ ਤਰ੍ਹਾਂ ਨਾਲ?
ਨਹੀਂ, ਤੁਹਾਡੇ ਕੋਲ ਇਨਫੋਰਮੇਸ਼ਨ ਆਈ ਹੈ, ਆਪਾਂ ਉਸ ਨੂੰ ਚੈੱਕ ਕਰਾ ਲਾਂਗੇ ਕਿ ਇਸ ਤਰ੍ਹਾਂ ਦੀ ਵੀ ਕੋਈ ਚੀਜ਼ ਹੈ ਕਿ ਨਹੀਂ ਹੈ। ਬਟ ਮੇਨ ਆਈਡੀਆ ਇਹ ਹੈ ਕਿ ਵੀ ਪਬਲਿਕ ਦੇ ਵਿੱਚ ਕੌਨਫੀਡੈਂਸ ਰਹੇ ਕਿ ਜੇ ਉਹ ਸੇਫ ਪੰਜਾਬ ਤੇ ਜਾਂ ਕਿਧਰੇ ਵੀ ਇਸ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਆਪਣੇ ਵੱਲੋਂ ਇਨਫੋਰਮੇਸ਼ਨ ਦੇ ਕੇ ਆਪਣਾ ਯੋਗਦਾਨ ਦੇ ਰਹੇ ਹਨ, ਤਾਂ ਉਹਦੇ ਵਿੱਚ ਵੱਲੋਂ ਉਹਦੇ ਵਿੱਚ ਸਾਡੇ ਵੱਲੋਂ ਇੱਕਦਮ ਫੌਰੀ ਤੌਰ ਤੇ ਕਾਰਵਾਈ ਕੀਤੀ ਜਾਂਦੀ ਹੈ।